ਮੀਂਹ ਦੀ ਮਾਰ ਨਾਲ ਢਹਿ ਗਿਆ ਬਜ਼ੁਰਗ ਦਾ ਆਸਰਾ। ਸਾਰੀ ਉਮਰ ਸਿਰ ਤੇ ਗੋਬਰ ਢੋ ਕੇ ਆਪਣਾ ਪੇਟ ਪਾਲਣ ਵਾਲੀ ਇੱਕ ਬਜ਼ੁਰਗ ਮਾਂ, ਜਿਸ ਦਾ ਨਾਮ ਕੁਲਵੰਤ ਕੌਰ ਹੈ, ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ ਦੀ ਰਹਿਣ ਵਾਲੀ ਹੈ ਇਹ ਮਾਤਾ, ਜਿਸ ਦੀ ਜ਼ਿੰਦਗੀ ਦੀ ਸਾਰੀ ਪੂੰਜੀ ਇੱਕੋ ਕਮਰਾ ਸੀ। ਉਹੀ ਕਮਰਾ ਜਿਸ ਦੀ ਕੰਧਾਂ ਨੇ ਉਸ ਦੀ ਥਕਾਵਟ, ਦੁੱਖ ਤੇ ਹੌਸਲੇ ਦੇ ਸਾਰੇ ਰਾਜ ਸੰਜੋਏ ਹਨ ਸਨ, ਜਿਸ ਵਿੱਚ ਲੱਗਾ ਪੱਖਾ ਵੀ ਕਿਸੇ ਦਾਨੀ ਵੱਲੋਂ ਪਿਛਲੇ ਦੋ ਸਾਲ ਪਹਿਲਾਂ ਦਾਨ ਕੀਤਾ ਗਿਆ ਸੀ। ਪਰ ਕੁਝ ਹੁਣ ਦਿਨ ਪਹਿਲਾਂ ਪਈ ਬੇਰਹਿਮ ਬਾਰਿਸ਼ ਨੇ ਉਸ ਕਮਰੇ ਨੂੰ ਵੀ ਨਾਸ਼ ਕਰ ਦਿੱਤਾ। ਕੱਚੀਆਂ ਕੰਧਾਂ ਰਹਿ ਗਈਆਂ, ਛੱਤ ਚੋ ਗਈ ਅਤੇ ਉਸ ਮਾਂ ਦੀ ਸਾਰੀ ਉਮਰ ਦੀ ਉਮੀਦ ਵੀ ਮੀਂਹ ਦੇ ਨਾਲ ਹੀ ਵਹਿ ਗਈ। ਉਹ ਬਜ਼ੁਰਗ ਮਾਂ ਬਿਨਾਂ ਛੱਤ ਦੇ ਖੁੱਲ੍ਹੇ ਅਸਮਾਨ ਹੇਠ ਬੈਠੀ ਹੈ ਤੇ ਸਮਾਨ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਾਹਰ ਪਿਆ ਹੈ। ਇਹ ਖਬਰ ਸਿਰਫ ਇੱਕ ਕਮਰੇ ਦੇ ਢਹਿਣ ਦੀ ਨਹੀਂ, ਸਦੀਆਂ ਤੋਂ ਜ਼ਿੰਦਗੀ ਨਾਲ ਜੰਗ ਲੜ ਰਹੀ ਮਿਹਨਤੀ ਰੂਹ ਦੀ ਇੱਕ ਕਹਾਣੀ ਹੈ। ਆਖਰੀ ਓਟ ਦੇ ਤਬਾਹ ਹੋਣ ਦੀ ਵੀ ਇਹ ਇੱਕ ਮਿਸਾਲ ਹੈ। ਹਾਲਾਤਾਂ ਦੇ ਮਾਰੇ ਲੋਕਾਂ ਲਈ ਇਹ ਕੇਵਲ ਮਿੱਟੀ ਦੀ ਕੰਧ ਨਹੀਂ ਸੀ, ਸਗੋਂ ਉਸ ਬਜ਼ੁਰਗ ਲਈ ਉਹ ਘਰ ਸੀ ਜਿਸ ਵਿੱਚ ਉਸ ਦੀ ਜ਼ਿੰਦਗੀ ਦੀਆਂ ਕਈ ਯਾਦਾਂ, ਦੁੱਖ ਤੇ ਹੌਸਲੇ ਕਹਾਣੀਆਂ ਵਸਦੀਆਂ ਸਨ। ਪਰ ਮਾਤਾ ਦਾ ਹੌਸਲਾ ਕਦੀ ਵੀ ਇਸ ਨੂੰ ਲੈ ਕੇ ਪਸਤ ਨਹੀਂ ਹੋਇਆ। ਉਧਰ ਮਾਤਾ ਨਾਲ ਗੱਲਬਾਤ ਕਰਨ ਤੇ ਪਤਾ ਲੱਗਾ ਕਿ ਪੂਰੀ ਜ਼ਿੰਦਗੀ ਗੋਬਰ ਸੁੱਟ ਕੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਪਾਲ ਪੋਸ਼ ਕੇ ਕੰਮਾਂ ਕਾਰਾਂ ਵਾਲਾ ਕਰ ਦਿੱਤਾ, ਪਰ ਆਪਣੇ ਹਾਲਾਤ ਕਦੀ ਵੀ ਉਸਦੇ ਨਹੀਂ ਸੁਧਰੇ। ਬੇਸ਼ੱਕ ਉਸਦੇ ਪੁੱਤ ਤਿੰਨ ਹਨ, ਇੱਕ ਦੀ ਮੌਤ ਹੋ ਗਈ, ਪਰ ਬਾਕੀ ਪੁੱਤ ਆਪੋ ਆਪਣਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦੇ ਹਨ ਅਤੇ ਲੋਕਾਂ ਦੇ ਘਰਾਂ ਵਿੱਚ ਵੀ ਉਹ ਕੰਮ ਕਰਦੇ ਹਨ, ਕਿਉਂਕਿ ਅੱਜ ਦੀ ਮਹਿੰਗਾਈ ਦੇ ਦੌਰ ਵਿੱਚ ਬੱਚੇ ਪਾਲਣੇ ਬਹੁਤ ਹੀ ਮੁਸ਼ਕਲ ਹਨ। ਹੁਣ ਮਾਂ ਬਜ਼ੁਰਗ ਦਾ ਹੌਸਲਾ ਕਰਕੇ ਦੁਆਵਾਂ ਕਰ ਰਹੀ ਹੈ ਕਿ ਸ਼ਾਇਦ ਕਿਸੇ ਦੀ ਨਿਗਾਹ ਉਸ ਦੀ ਤਰਫ ਵੀ ਮੁੜੇ ਤਾਂ ਕਿ ਉਸ ਦੇ ਸਿਰ ਤੇ ਮੁੜ ਤੋਂ ਛੱਤ ਬਣ ਸਕੇ। ਆਓ ਜਾਣਦੇ ਹਾਂ ਇਸ ਬਜ਼ੁਰਗ ਮਾਤਾ ਦੀ ਕਹਾਣੀ। ਕੀ ਨਾਮ ਮਾਤਾ ਜੀ?
ਕੁਲਵੰਤ ਕੌਰ।
ਕਿਹੜਾ ਪਿੰਡ ਜੀ?
ਡਾਲਾ।
ਤੇ ਕੀ ਮੁਸ਼ਕਲ ਆ?
ਮੁਸ਼ਕਲ ਇਹ ਹੋਈ ਵੀ ਕੋਠਾ ਵੇਖ ਲਾ ਮੇਰਾ ਡਿੱਗਾ।
ਹੂੰ ਉਮਰ ਕਿੰਨੀ ਤੁਹਾਡੀ?
ਉਮਰ ਮੇਰੀ ਹਿੰਦੁਸਤਾਨ ਤੇ ਪਾਕਿਸਤਾਨ।
ਜਦੋਂ ਬਣਿਆ ਸੀ ਉਦੋਂ ਕਿੰਨੇ ਸਾਲਾਂ ਦੇ?
ਆਹ ਉਹ ਸੱਤਾਂ ਸਾਲਾਂ ਦੀ।
ਲਗਭਗ ਪਚਾਸੀ ਸਾਲ ਉਮਰ ਆ ਤੇ ਫਿਰ ਵੀ ਜਿਹੜੇ ਆ ਪੂਰੀ ਉਮਰ ਜਿਹੜਾ ਕੰਮ ਕੀਤਾ ਤੇ ਫਿਰ ਵੀ ਇੱਕ ਕਮਰਾ ਹੀ ਸਿਰਫ ਇੱਕ ਬਣਿਆ ਤੇ ਉਹ ਵੀ ਜਿਹੜਾ ਖਸਤਾ ਹਾਲਤ ਦੇ ਵਿੱਚ ਆ।
ਹਾਂ ਹਾਂ ਹਾਂ।
ਤੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਚਲੋ ਫਿਰ ਮਾੜਾ ਮੋਟਾ ਜ਼ਿਮੀਂਦਾਰਾਂ ਦੇ ਸਿਰ ਤੇ ਹੀ ਆਂਦੇ।
ਅੱਛਾ, ਤੇ ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਤਿੰਨ ਤੇ ਇੱਕ ਗੁਜ਼ਰ ਗਿਆ ਤੇ ਦੋ ਰਹਿ ਗਏ।
ਉਹ ਕੀ ਕਾਰੋਬਾਰ ਕਰਦੇ?
ਉਹ ਦਿਹਾੜੀ ਦਾ ਪਾਪਾ ਆਪਣਾ।
ਅੱਛਾ, ਤੇ ਤੁਸੀਂ ਅੱਡ ਹੋ?
ਹਾਂ।
ਤਾਂ ਕਮਰਾ ਜੇ ਵੇਖਿਆ ਜਾਵੇ ਤੇ ਆਹ ਕਮਰਾ ਬਿਲਕੁਲ ਹੀ ਜਿਹੜਾ ਉਹ ਡਿੱਗਣ ਵਾਲਾ ਏ, ਤੇ ਜਦੋਂ ਅੰਦਰ ਜਾਂਦੇ ਫਿਰ ਡਰ ਨਹੀਂ ਆਉਂਦਾ ਤੁਹਾਨੂੰ?
ਹੁਣ ਫਿਰ ਕੀ ਕਰਾਂ?
ਇੱਕ ਮਿੰਟ ਵੀ ਜਿਹੜਾ ਖਲੋਣਾ ਉੱਥੇ ਮੁਸ਼ਕਲ ਆ ਵੀ ਪਤਾ ਨਹੀਂ ਕਦੋਂ ਇਹਨੇ ਡਿੱਗ ਪੈਣਾ।
ਚਲੋ ਜੋ ਲਿਖਿਆ ਉਹ ਮਿਲਣਾ।
ਕੀ ਮੰਗ ਕੀ ਕਰਦੇ ਹੁੰਦਾ ਨਹੀਂ ਸੱਜਣਾ ਦਾ?
ਮੰਗ ਇਹੋ ਵੀ ਮੇਰੀ ਛੱਤ ਬਦਲ ਜੀ ਜਾਵੇ, ਹੋਰ ਕੀ ਕਰਾਂ ਮੈਂ? ਹਾਂ।
ਪੂਰੀ ਉਮਰ ਤੁਸੀਂ ਜਿਹੜਾ ਕੰਮ ਕੀਤਾ ਤਾਂ ਫਿਰ ਇੱਕ ਕਮਰਾ ਹੀ ਸਿਰਫ ਪਾਇਆ?
ਹਾਂ।
ਬੇਟੀ ਵੀ ਸੀ ਕੋਈ?
ਹੋਰ ਕੀ ਕਰਾਂ?
ਬੇਟੀ ਹੈਗੀ ਸੀ ਕੋਈ?
ਆਓ ਵੀ ਪੇਟੀ ਬਾਹਰ ਕੱਢੀ।
ਬੇਟੀ ਬੇਟੀ ਅੱਛਾ।
ਬੇਟੀ ਹੈਗੀ ਆ। ਉਹ ਰਾਜੋ ਕੀ ਆਈ ਆ।
ਵਿਆਹੀ ਹੋਈ?
ਹਾਂ।
ਤਾਂ ਹੁਣ ਜਿਹੜਾ ਤੁਹਾਡਾ ਸਮਾਨ ਅੰਦਰ ਆ ਉਹ ਵਰਤੋਂ ਵਾਲਾ, ਉਹ ਕਿੱਥੇ ਪਿਆ?
ਆਓ ਵੇ।
ਬਾਹਰ ਰੱਖਿਆ ਜੀ?
ਆਓ ਬਾਹਰ ਪੇਟੀ ਕੱਢੀ।
ਅੱਛਾ, ਤੇ ਅੰਦਰ ਪੱਖਾ ਵੀ ਨਹੀਂ ਹੈਗਾ ਹੁਣ, ਤੇ ਉਹ ਵੀ ਕੀ ਕਰਨ ਨੂੰ ਲਾਇਆ ਫਿਰ?
ਤੇ ਉਹ ਭੇਜਦਾ ਸੀ।
ਅੱਛਾ। ਨਾ ਵੀਰ ਜੀ?
ਗੁਰਪਾਲ ਸਿੰਘ।
ਕਿਹੜਾ ਪਿੰਡ ਜੀ?
ਡੱਲ ਪਿੰਡ।
ਮਾਤਾ ਨੂੰ ਕਿਸ ਤਰ੍ਹਾਂ ਜਾਣਦੇ ਹੋ?
ਮਾਤਾ ਉੱਥੇ ਆਪਣੇ ਲਾਗੇ ਕੰਮ ਕਰਦੀ ਹੈ ਕਿਸੇ ਦਾ, ਤੇ ਉਥੋਂ ਘਰ ਰੱਖਦੀ, ਜਦੋਂ ਲੰਘਦੀ ਤੇ ਰੋਜ਼ ਹੀ ਮੰਨ ਲਓ ਉਹ ਇਸ ਚੀਜ਼ ਨੂੰ ਆਂਹਦੀ ਵੀ ਮੇਰਾ ਕਮਰਾ ਜਿਹੜਾ ਉਹ ਛੱਤ ਡਿੱਗ ਪਈ ਆ ਤੇ ਸਮਾਨ ਬਾਹਰ ਕੱਢ ਕੇ ਰੱਖਿਆ ਤੇ ਬੜਾ ਮੁਸ਼ਕਲ ਆ।
ਹਾਂ।
ਤੇ ਵੀ ਪੱਤਰਕਾਰ ਪਿੰਡ ਦੇ ਜਗਜੀਤ ਸਿੰਘ ਵੀਰ ਸਾਡਾ, ਤੇ ਉਹਨਾਂ ਫੋਨ ਬੋਲਣ ਤੇ ਉਹਦੇ ਨਾਲ ਸੰਪਰਕ ਕੀਤਾ ਤੇ ਫਿਰ ਦੱਸਿਆ ਉਹਨਾਂ ਨੇ ਇਸ ਕਰਕੇ ਵੀ ਮਾਤਾ ਦਾ ਕੋਈ ਨਾ ਕੋਈ ਕਿਸੇ ਦਾਨੀ ਸੱਜਣ ਨੂੰ ਵੀਰ ਨੂੰ ਆਖ ਕੇ ਤੇ ਮਦਦ ਕੀਤੀ ਜਾਵੇ, ਛੱਤ ਬਲਤਾਈ ਜਾਵੇ।
ਕਿੰਨੀ ਕੁ ਉਮਰ ਮਾਤਾ ਦੀ?
ਮਾਤਾ ਦੀ ਮਾਤਾ ਦੇ ਦੱਸਣ ਮੁਤਾਬਕ ਹੈ ਜੀ, ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਹੈ ਸੰਤਾਲੀ ਦੀ, ਉਦੋਂ ਮਾਤਾ ਸੱਤਾਂ ਕੁ ਸਾਲਾਂ ਦੀ ਸੀ, ਅੱਸੀ ਤੋਂ ਪਲੱਸ ਹੀ ਬਣਦੀ ਹੈ ਮਾਤਾ।
ਹੂੰ। ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਮਾਤਾ ਦੇ ਤਿੰਨ ਮੁੰਡੇ ਆ ਤੇ ਇੱਕ ਕੁੜੀ ਆ, ਵਿਆਹੇ ਆ, ਤੇ ਵੱਡਾ ਜਿਹੜਾ ਪੁੱਤ ਹੈ ਮਾਤਾ ਦਾ, ਉਹਦੀ ਡੈਥ ਹੋ ਗਈ ਆ, ਤੇ ਆਪਣਾ ਦਿਹਾੜੀ ਦੱਪਾ ਗੁਜ਼ਾਰਾ ਆਪਦਾ ਹੀ ਚੱਲਦਾ ਉਹਨਾਂ ਦਾ।
ਅੱਛਾ, ਤੇ ਮਾਤਾ ਇਕੱਲੀ ਰਹਿੰਦੀ?
ਹਾਂਜੀ ਹਾਂਜੀ, ਚੱਲਦੀ ਠੀਕ।
ਤੇ ਮਾਤਾ ਦੇ ਕੋਲ ਹੁਣ ਮੋਬਾਈਲ ਨੰਬਰ ਵੀ ਨਹੀਂ ਕੋਈ, ਤੇ ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਦਿਓ, ਜੇ ਕਿਸੇ ਦਾਨੀ ਸੱਜਣ ਸੰਪਰਕ ਕਰਨਾ ਹੋਵੇ ਤਾਂ ਤੁਸੀਂ ਫਿਰ ਮਾਤਾ ਨਾਲ ਸੰਪਰਕ ਕਰਾ ਸਕਦੇ ਹੋ ਉਹਨਾਂ ਦਾ।
ਹਾਂਜੀ, ਕੋਈ ਨਹੀਂ, ਕਰਵਾ ਦਾਂਗੇ ਜੀ, ਉੱਤੇ ਲੱਗ ਆਉਂਦੇ ਆ।
ਹਾਂਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌਂ ਅਠਵੰਜਾ ਇਕੱਤੀ ਦੋ ਉਨਾਸੀ।
ਇੱਕ ਵਾਰ ਫਿਰ ਬੋਲ ਦਿਓ।
ਇਕਿਆਸੀ ਨੌਂ ਅਠਵੰਜਾ ਇਕੱਤੀ ਦੋ ਉਨਾਸੀ।